ਧਰਨਾ ਲਾਇਆ ਗਿਆ ਹੈ?
ਅੱਜ ਜੋ ਪੂਰੇ ਸਮੁੱਚੇ ਸਰਹੰਦ ਨਿਵਾਸੀਆਂ ਦੀ ਔਰ ਖਾਸ ਤੌਰ ਤੇ ਬਾਹਮਣ ਮਾਜਰਾ ਹਮਾਯੂੰਪੁਰ ਦੇ ਇਲਾਕੇ ਦੇ ਨਿਵਾਸੀਆਂ ਦੀ ਬੜੀ ਵੱਡੀ ਸਮੱਸਿਆ ਹੈ, ਜੇ ਇੱਥੇ ਅੰਬਾਲਾ ਲੁਧਿਆਣਾ ਰੇਲਵੇ ਜੰਕਸ਼ਨ ਹੈ, ਉਹਦੇ ਵਿੱਚ ਸਰਹੰਦ ਰੇਲਵੇ ਲਾਈਨ ਦੇ ਉੱਤੇ ਇੱਕ ਅੰਡਰਬ੍ਰਿਜ ਬਣਨਾ ਸੀਗਾ, ਜਿੱਥੇ ਜਿਵੇਂ ਪੂਰੇ ਪੂਰੇ ਭਾਰਤ ਦੇ ਵਿੱਚ ਅੰਡਰਬ੍ਰਿਜ ਇਸ ਟਰੈਕ ਦੇ ਉੱਤੇ ਬਣੇ, ਉੱਥੇ ਸਰਹੰਦ ਦੇ ਵਿੱਚ ਬਣਨਾ ਸੀ। ਪਰ ਅੱਜ ਸਰਹੰਦ ਦੇ ਵਿੱਚ ਤੁਸੀਂ ਤਕਰੀਬਨ 3 ਸਾਲ ਦਾ ਸਮਾਂ ਹੋ ਗਿਆ ਜਦੋਂ ਇਹ ਸਾਰਾ ਇੱਥੇ ਜਿਹੜਾ ਇਹਦੇ ਜਿਹੜੇ ਸਾਰੇ ਪੈਸੇ ਭਰਵਾਏ ਗਏ, ਟੈਂਡਰ ਤੱਕ ਹੋਏ, ਪਰ ਇੱਥੇ ਰੇਲਵੇ ਟਰੈਕ ਆ ਜਿਹੜਾ ਰੇਲਵੇ ਦਾ ਟਰੈਕ ਦੇ ਉੱਤੇ ਅੰਡਰਬ੍ਰਿਜ ਬਣਨਾ ਸੀ, ਉਹ ਅੱਜ ਤੱਕ ਜਿਹੜਾ ਇੱਥੇ ਅੰਡਰਬ੍ਰਿਜ ਨਹੀਂ ਬਣਿਆ। ਔਰ ਇਸ ਤੋਂ ਇਲਾਵਾ ਇੱਥੇ ਇੱਕ ਜਿਹੜੀ ਫਰੈਟ ਕੋਰੀਡੋਰ ਜਿਹੜਾ ਅਡਾਨੀਆਂ ਨੇ ਇੱਥੇ ਬਣਾਇਆ, ਉਸ ਨੂੰ ਬਣਾਉਣ ਲਈ ਉਹਨਾਂ ਨੇ ਜਿਹੜੀ ਇੱਥੇ ਇੱਕ ਪੌੜੀ ਬਣੀ ਸੀ ਪੁਲ ਦੇ ਉੱਤੇ ਦੂਜੇ ਪਾਸੇ ਕ੍ਰਾਸ ਕਰਨ ਲਈ, ਉਹ ਪੌੜੀ ਤੋੜੀ ਗਈ। ਔਰ ਰੇਲਵੇ ਵਿਭਾਗ ਨੇ ਪੰਜਾਬ ਸਰਕਾਰ ਕੋਲ ਅੱਜ ਤੋਂ 5 ਸਾਲ ਪਹਿਲਾਂ ਲਗਭਗ 40 ਲੱਖ ਰੁਪਈਆ ਪੌੜੀ ਬਣਾਉਣ ਲਈ ਜਮ੍ਹਾਂ ਕਰਾਇਆ, ਪਰ ਅੱਜ ਤੱਕ 5 ਸਾਲ ਬੀਤ ਜਾਣ ਤੇ ਵੀ ਪੰਜਾਬ ਸਰਕਾਰ ਨੇ ਉਹ ਪੌੜੀ ਨਹੀਂ ਬਣਾਈ। ਔਰ ਦੇਖੋ ਤੁਸੀਂ, ਅੱਜ ਕ੍ਰਾਸਿੰਗ ਕਰਨ ਲਈ ਪੂਰੇ ਸਰਹੰਦ ਜਿਹੜਾ ਸ਼ਹਿਰ ਹੈ ਉਹ ਦੋ ਹਿੱਸਿਆਂ 'ਚ ਵੰਡਿਆ ਗਿਆ। ਔਰ ਇੱਥੇ ਦੇ ਜਿਹੜੇ ਨਿਵਾਸੀ ਨੇ, ਜੇ ਕਿਸੇ ਨੇ ਸ਼ਮਸ਼ਾਨ ਘਾਟ ਵੀ ਜਾਣਾ ਹੈ ਤੇ ਦੋ ਸ਼ਮਸ਼ਾਨ ਘਾਟ ਦੂਜੇ ਪਾਸੇ ਨੇ, ਗੁਰਦੁਆਰਾ ਸਾਹਿਬ ਦੂਜੇ ਪਾਸੇ ਆ। ਤਕਰੀਬਨ 500 ਦੇ ਲਗਭਗ ਦੁਕਾਨਦਾਰ ਆ ਜਿਹੜਾ ਉਹ ਬੇਰੁਜ਼ਗਾਰ ਹੋਇਆ ਬੈਠਾ ਹੈ। ਔਰ ਜਿੰਨੇ ਇਲਾਕੇ ਦੇ ਨਿਵਾਸੀ ਨੇ, ਉਹ ਚਾਹੇ ਬੱਚੇ ਨੇ ਸਕੂਲਾਂ ਜਾਣੇ ਵਾਲੇ, ਚਾਹੇ ਕੋਈ ਕਿਸੇ ਨੇ ਸਫ਼ਰ ਕਰਨਾ, ਨੈਸ਼ਨਲ ਹਾਈਵੇ ਤੇ ਬੱਸਾਂ ਦੀ ਲੈਣੀਆਂ ਨੇ, ਤਾਂ ਸਾਰੇ ਲੋਕਾਂ ਨੂੰ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ। ਪਰ ਅਸੀਂ ਅੱਜ ਇੱਥੇ ਜਿਹੜੇ ਇਲਾਕੇ ਦੇ ਲੋਕ ਨੇ, ਜਦੋਂ ਇਹ ਕੋਈ ਸਮੱਸਿਆ ਦਾ ਹੱਲ ਨਾ ਹੋਇਆ, ਵੱਡੀਆਂ ਵੱਡੀਆਂ ਦੀਵਾਰਾਂ ਰੇਲਵੇ ਵਿਭਾਗ ਨੇ ਅੱਗੇ ਕਰਤੀਆਂ ਔਰ ਤਿੰਨ ਤਿੰਨ ਦੀਵਾਰਾਂ ਕਰਤੀਆਂ, ਤਾਂ ਇਹਨਾਂ ਨੂੰ ਲੰਘਣ ਨੂੰ ਕਿਸੇ ਪਾਸੇ ਨੂੰ ਰਸਤਾ ਨਹੀਂ ਰਿਹਾ। ਦੂਜੇ ਪਾਸੇ ਜਿਹੜਾ ਮਿਊਨਿਸਪੈਲਿਟੀ ਦੇ ਵਾਲੇ ਸਰਹੰਦ ਸ਼ਹਿਰ ਵਾਲੇ ਪਾਸੇ ਛੋਟਾ ਰਸਤਾ ਆਉਂਦਾ, ਉਹ ਵੀ ਬੰਦ ਹੋਣ ਦੇ ਕਿਨਾਰੇ ਆ, ਉਹਦੇ ਵਿੱਚ ਗੰਦਗੀ ਦੇ ਬੜੇ ਬੜੇ ਢੇਰ ਲੱਗੇ ਹੋਏ ਨੇ। ਸੋ ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ ਲੋਕਾਂ ਨੇ ਪ੍ਰੋਟੈਸਟ ਕੀਤਾ ਹੈ, ਲੋਕਾਂ ਨੇ ਰੋਸ ਜ਼ਾਹਰ ਕੀਤਾ ਹੈ ਕੇਂਦਰ ਸਰਕਾਰ ਤੇ, ਰੇਲਵੇ ਵਿਭਾਗ ਤੇ ਔਰ ਪੰਜਾਬ ਸਰਕਾਰ ਤੇ ਵੀ ਸਾਨੂੰ ਜਿਹੜਾ ਇਹ ਇੱਥੇ ਅੰਡਰਬ੍ਰਿਜ ਤੁਰੰਤ ਬਣਾਇਆ ਜਾਵੇ। ਔਰ ਜਿਹੜੇ ਅਧਿਕਾਰੀਆਂ ਨੇ ਇਹਨੂੰ ਕੰਮ ਕਰਨ 'ਚ ਦੇਰੀ ਕਰੀ, ਅਣਗਹਿਲੀ ਕਰੀ, ਉਹਨਾਂ ਅਧਿਕਾਰੀਆਂ ਦੀ ਜਾਂਚ ਹੋ ਕੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜੇ ਰੇਲਵੇ ਵਿਭਾਗ ਅੱਜ ਕੰਧਾਂ ਦੀਵਾਰਾਂ ਕਰ ਰਿਹਾ, ਜਿੰਨੀ ਦੇਰ ਤੱਕ ਇਹ ਇਲਾਕੇ ਦੇ ਲੋਕਾਂ ਨੂੰ ਲੰਘਣ ਨੂੰ ਰਸਤਾ ਨਹੀਂ ਮਿਲਦਾ, ਓਨਾ ਚਿਰ ਰੇਲਵੇ ਵਿਭਾਗ ਆ ਜਿਹੜਾ ਸਾਈਡ ਤੇ ਟਰੈਕ ਦੇ ਨਾਲ ਜਗ੍ਹਾ ਪਈ ਹੈ, ਉਹਦੇ ਉੱਤੇ ਵੀ ਉਸਾਰੀ ਨਾ ਕਰਨ ਦੀ ਅਸੀਂ ਮੰਗ ਕੀਤੀ ਹੈ। ਸੋ ਇਹ ਸਾਡੀ ਅੱਜ ਦੀ ਇਲਾਕੇ ਦੀ ਲੋਕਾਂ ਦੀ ਮੰਗ ਆ। ਔਰ 1 ਮਹੀਨੇ ਦਾ ਅੱਜ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਤੇ ਰੇਲਵੇ ਵਿਭਾਗ ਦੇ DRM ਅੰਬਾਲੇ ਨੂੰ ਲਿਖਤੀ ਤੌਰ ਤੇ ਅਸੀਂ ਚਿੱਠੀ ਜਿਹੜੀ ਭੇਜ ਰਹੇ ਹਾਂ ਔਰ 1 ਮਹੀਨੇ ਦਾ ਸਮਾਂ ਦੇਵਾਂਗੇ। ਜੇ 1 ਮਹੀਨੇ ਤੋਂ ਬਾਅਦ ਕੋਈ ਮਸਲਾ ਨਾ ਹੱਲ ਹੋਇਆ ਤਾਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਅਸੀਂ ਅਗਲਾ ਜਿਹੜਾ ਸੰਘਰਸ਼ ਹੈ ਉਹ ਉਲੀਕਾਂਗੇ।